ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਬੇਨਤੀ ਕਰਦਾ ਜੀ। ਤੇ ਅੱਜ ਜੋ ਜੋ ਜੀ ਆਪਣਾ ਅਹ ਜੋ ਆਪਣਾ ਵੀ ਪ੍ਰੋਜੈਕਟ ਸੀਗਾ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੀ ਜੋ ਆਪਾਂ ਸਾਖੀਆਂ ਵੀ ਪਰ ਵਰਣਨ ਕਰਦੇ ਸੀ, ਦੱਸਦੇ ਸੀ, ਤੁਸੀਂ ਬਹੁਤ ਸਹਿਯੋਗ ਦਿੰਦੇ ਹੋ ਵੀ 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 ਸੁਣਦੇ ਹੋ। ਤੇ ਆਪਾਂ ਸਾਰੀਆਂ ਸਾਖੀਆਂ ਜੀ ਦਾਸ ਜੀ ਨੇ ਪਾ ਰਿਹਾ ਵੀ ਵਿਦ ਪ੍ਰੂਫ ਆਊਗਾ ਜੀ, ਵਿੱਚ ਵੀ ਟੈਲੀਫੋਨ ਨੰਬਰ ਵੀ ਹੋਣਗੇ ਸਾਖੀਆਂ ਦੇ, ਵੀ ਸਾਰਾ ਕੁਝ ਵੀ ਇਹਦੇ ਚੋਂ ਵੀ ਉਹਨਾਂ ਤੋਂ ਬਗੈਰ ਨਹੀਂ ਵੀ ਉਂਝ ਪਾਉਣੀਆਂ, ਕਿਉਂਕਿ ਦਾਸ ਵੀ ਨਹੀਂ ਬਲੀਵ ਕਰਦਾ ਵੀ ਉਂਝ ਆਪਾਂ ਸਾਖੀਆਂ ਪਾਈ ਜਾਈਏ ਵੀ ਜਿਹਦਾ ਕੋਈ ਵੀ ਕੋਈ ਆਪਣੇ ਕੋਲ ਸੋਲਿਡ ਪ੍ਰੂਫ ਨਾ ਹੋਵੇ। ਪ੍ਰੂਫ ਤੋਂ ਬਗੈਰ ਪਾਉਣੀਆਂ ਸਾਖੀਆਂ ਬਹੁਤ। ਅਸੀਂ ਬਾਬਾ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਹੁਤ ਕੌਤਕ ਦੇਖੇ ਆ, ਇੰਨੇ ਜ਼ਿਆਦਾ ਕੌਤਕ ਦੇਖੇ ਆ ਵੀ ਭਲਾ ਪੰਜ ਸਾਲ ਸਾਖੀਆਂ ਸੁਣਾਉਂਦੇ ਰਹੋ ਜੀ, ਪੰਜ ਸਾਲ ਅਸੀਂ ਸਾਖੀਆਂ ਸੁਣਾਉਂਦੇ ਸੀ ਵਿਦ ਪ੍ਰੂਫਸ। ਇਹ ਜੀ ਗੱਲ ਬੇਨਤੀ ਆ। ਤੇ ਸਭ ਤੋਂ ਪਹਿਲਾਂ ਬੇਨਤੀ ਕਰਦੇ ਜੀ ਵੀ ਵੀ ਸਾਡਾ ਜਿਹੜਾ ਚੈਨਲ ਆ ਮੈਂ ਵੀ YouTube ਤੇ ਵਿੱਚ, ਉਹਨੂੰ ਤੁਸੀਂ ਸਬਸਕ੍ਰਾਈਬ ਕਰੋ ਜੀ ਵੱਧ ਤੋਂ ਵੱਧ, ਕਿਉਂਕਿ ਨਵਾਂ ਤੀਜੀ ਵਾਰ ਬਣਾਇਆ ਜੀ ਚੈਨਲ, ਤੇ ਕੋਈ ਗ- ਗਲਤੀਆਂ ਹੋ ਜਾਂਦੀਆਂ ਜਾਂ ਕੋਈ ਕੋਈ ਲੋਕ ਕੰਪਲੇਂਟ ਕਰ ਦਿੰਦੇ ਆ, ਕੋਈ ਨਿੰਦਕ ਬੰਦੇ, ਫਿਰ ਉਸ ਕਰਕੇ ਚੈਨਲ ਬੰਦ ਕਰ ਦਿੰਦੇ ਆ। ਤੀਜੀ ਵਾਰ ਬਣਾਇਆ ਜੀ ਹੁਣ, ਤੇ ਆਪਾਂ ਵੱਧ ਤੋਂ ਵੱਧ ਵੀ ਸਹਿਯੋਗ ਦਿਓ ਤੁਸੀਂ, ਤੇ ਵੀ ਉਹਦੇ ਨਾਲ ਤੁਹਾਨੂੰ ਵੀ ਆਪਣਾ ਆਪਾਂ ਕਿਸੇ ਦੇ ਹੋਰ ਨਹੀਂ ਕਿਸੇ ਦੇ ਪਾਉਣੇ, ਆਪਾਂ ਆਪਦੀਆਂ ਪਾਉਣੀਆਂ ਸਾਖੀਆਂ, ਜਿਹਨਾਂ ਵੀ ਆਪਾਂ ਬਾਬਾ ਜੀ ਦੇ ਪਰਉਪਕਾਰ ਆਪਾਂ ਵੀ ਸਾਰੇ ਜ- ਵੀ ਸਾਹਮਣੇ ਲਿਆ ਸਕੀਏ। ਜਿਹੜੀ ਅੱਜ ਦੀ ਸਾਖੀ ਹੈ ਜੀ, ਇਹਦੇ ਆਪਣੇ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ ਹੈ ਜੀ, ਬਿਕਰਮ ਸਿੰਘ ਦੀ ਹੈ। ਮੈਂ ਉਹਨਾਂ ਦੀ ਫੋਟੋ ਵੀ ਦਿਖਾਉਣਾ। ਲੈਫਟੀਨੈਂਟ ਜਨਰਲ ਬਿਕਰਮ ਸਿੰਘ, ਬਿਕਰਮ ਸਿੰਘ ਜਿਹੜਾ ਸੀ ਜਦੋਂ Indo-China War ਹੋਈ ਸੀ ਨਾ ਜੀ, ਉਹਦੇ ਵਿੱਚ ਵੀ ਹੀਰੋ ਸੀਗੇ Indo-China War ਦੇ, ਤੇ ਉਹਨਾਂ ਦੀ ਫੋਟੋ ਵੀ ਦਿਖਾਉਣਾ ਜੀ ਮੈਂ। ਦੇਖੋ ਵੀ ਲੈਫਟੀਨੈਂਟ ਜਨਰਲ ਬਿਕਰਮ ਸਿੰਘ, ਬਿਕਰਮ ਸਿੰਘ, ਲੈਫਟੀਨੈਂਟ ਜਨਰਲ ਬਿਕਰਮ ਸਿੰਘ ਹੈ ਜੀ। ਤੇ ਦੂਸਰੀ ਫੋਟੋ ਦੇਖੋ, ਤੇ ਆ ਵੀ ਉੱਥੇ ਵੀ ਆਪਣੇ ਜ- ਆਪਣੇ ਜਨਰਲ ਕਾਲ ਜਿਹੜਾ ਸੀਗਾ ਵੀ ਆਪਣਾ ਇੰਡੋ ਚਾਈਨਾ ਦੇ ਸੀਗਾ ਨਾ, ਜਿਹੜੇ ਮੈਂ- ਮੈਂ ਵੀ ਕਮਾਂਡਰ ਚੀਫ ਸੀ, ਉਹਦੇ ਨਾਲ ਜਨਰਲ ਬਿਕਰਮ ਸਿੰਘ ਸਲਾਹ ਕਰਦੇ ਆ। ਹਾਂਜੀ, ਤੇ ਤੀਜੀ ਫਿਰ ਜਨਰਲ ਬਿਕਰਮ ਸਿੰਘ ਦੀ ਫੋਟੋ, ਜਨਰਲ ਬਿਕਰਮ ਸਿੰਘ। ਹਾਂਜੀ, ਹੁਣ ਬਿਕਰਮ ਸਿੰਘ ਕੌਣ ਸੀ ਜੀ? ਇਹ ਜੇ ਜਦੋਂ ਉੱਨੀ ਸੌ ਬਾਸਠ ਦੇ ਵਿੱਚ ਵੀ ਵੀ ਚਾਈਨਾ ਬਹੁਤ ਵੱਧ ਰਿਹਾ ਸੀਗਾ, ਚਾਈਨਾ ਬਹੁਤ, ਸਤਾਰਾਂ ਸਿੱਖ ਰੈਜੀਮੈਂਟ ਇੱਥੇ ਮੇਰੇ ਪਿਤਾ ਜੀ ਨੇ ਉਸ ਮੌਕੇ, ਮੈਂ ਪਾਉਂਗਾ ਸਤਾਰਾਂ ਸਿੱਖ ਰੈਜੀਮੈਂਟ ਦੀ ਪਾਉਂਗਾ ਜੀ। ਤੇ ਬਾਬਾ ਜੀ ਦੇ ਵੀ ਦੱਸੋ, ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਆਪ ਲੜਾਈ ਦੇ ਵਿੱਚ ਗਏ ਸੀ, ਤੇ ਬਾਬਾ ਜੀ ਦੇ ਬਸਤਰ ਜਿਹੜੇ ਸੀ ਲਹੂ ਨਾਲ ਲਿਬੜ ਗਏ ਸੀ। ਉਹ ਬ- ਸਾਰੇ ਬਸਤਰਾਂ ਦੀ ਫੋਟੋ ਮੇਰੇ ਕੋਲ ਹੈਗੀ ਹੈ ਜੀ, ਤੇ ਉਹ ਵੀ ਮੈਂ ਕਿਸੇ ਨੂੰ ਪਾਉਂਗਾ, ਤੁਸੀਂ ਇੰਤਜ਼ਾਰ ਕਰਿਓ। ਤੇ ਵੀ ਬਾਬਾ ਜੀ ਜਦੋਂ ਉੱਥੇ ਵੀ ਗ- ਗਏ ਸੀ ਲੜਾਈ 'ਚ, ਸੀੜੇ ਤੋਂ ਗਏ, ਸੀੜਾ ਗੁਰਦਾਸਪੁਰ ਤੋਂ, ਤੇ ਬਾਬਾ ਜੀ ਦੇ ਬ- ਆਪਣੇ ਦਸਤਾਰ, ਤੇ ਬਾਬਾ ਜੀ ਕਾਫੀ ਸਮਾਂ ਅੰਦਰੋਂ ਦੀ ਸੱਚਖੰਡ ਚੋਂ ਆਏ, ਦਸਤਾਰ ਵੀ, ਚ- ਚੋਲਾ ਸਾਹਿਬ ਵੀ, ਹਜੂਰੀਆ ਵੀ ਲਹੂ ਨਾਲ ਲਿਬੜ ਗਈ ਸੀ। ਉਹ ਲਹੂ ਨਾਲ ਲਿਬੜੇ ਹੋਏ ਬਸਤਰ ਤੇ ਹੁਣ ਵੀ ਸੀੜੇ ਗੁਰਦਾਸਪੁਰ ਸੰਤ ਬਾਬਾ ਗੁਰਦੇਵ ਸਿੰਘ ਜੀ ਦੇ ਨੇ ਉੱਥੇ ਅਹ, ਇੱਕ ਅਹ, ਬਈ ਆਪਣਾ ਸ਼ੀਸ਼ੇ ਦੀ ਅਲਮਾਰੀ ਬਣਾ ਕੇ ਸਾਰੇ ਬਸਤਰ ਉਹੀ ਲਹੂ ਲਹੂ ਨਾਲ ਲਿਬੜੇ ਹੋਏ ਬਸਤਰ ਹੁਣ ਵੀ ਉੱਥੇ ਰੱਖੇ ਹੋਏ ਆ। ਸਾਰੇ ਮਾਰਕ ਲੱਗੇ ਹੋਏ ਜਿੱਥੇ ਲੜਾਈ ਹੈ ਲ- ਲਹੂ ਦੇ। ਉਸ ਮੌਕੇ ਜੀ ਸਤਾ ਹੁਣ ਮੈਂ ਸ਼ੁਰੂ ਕਰਾਂ ਜੀ, ਸਤਾਰਾਂ ਸਿੱਖ ਉਸ ਮੌਕੇ ਵੀ ਵੀ ਚਾਈਨਾ ਬਹੁਤ ਤੇਜ਼ੀ ਨਾਲ ਵੱਧਦਾ ਆਉਂਦਾ ਸੀਗਾ, ਵੱਧਦਾ ਆਉਂਦਾ ਸੀਗਾ ਤੇ ਸਤਾਰਾਂ ਸਿੱਖ ਆਪਣੇ ਕੋਲ ਇੰਡੀਆ ਕੋਲ ਇੰਨੀ ਵੀ ਜ਼ਿਆਦਾ ਵੀ ਤ- ਵੀ ਤਿਆਰੀ ਨਹੀਂ ਸੀ, ਜ਼ਿਆਦਾ ਤਿਆਰੀ ਨਹੀਂ ਸੀ। ਤੇ ਫਿਰ ਇੱਥੇ ਜੇ ਸਤਾਰਾਂ ਸਿੱਖ ਰੈਜੀਮੈਂਟ ਸੀਗੀ ਇੱਥੇ ਵੀ ਇਹ ਗਈ ਸੀ, ਇਹ ਸੀ ਆਪਣੇ ਅਮ, ਅਹ, ਕਰਨਲ ਸਰਬੱਗ ਸਿੰਘ ਹੋਣੀ ਦੀ ਅਗਵਾਈ ਦੇ ਵਿੱਚ। ਇਹ ਹੁਸੈਨੀਵਾਲਾ ਤੋਂ ਇਹਨਾਂ ਦਾ ਆਰਡਰ ਹੋ ਗਿਆ ਵੀ ਤੁਸੀਂ ਉੱਥੇ ਵੀ ਵੀ ਨੇਫਾ ਲਦਾਖ ਪਹੁੰਚੋ ਜੀ। ਇਹਨਾਂ ਨੇ ਜਾਣਾ ਸੀ ਤੇ ਇਹ ਫਿਰ ਰਸਤੇ 'ਚ ਰੁਕ ਕੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਕੋਲੋਂ ਬਖਸ਼ਿਸ਼ ਲੈਣ ਗਏ ਮੁੰਡੇ। ਤੇ ਇਹਨਾਂ ਕੋਲੋਂ ਵੀ ਸਮਾਂ ਘੱਟ ਸੀਗਾ ਕਿਉਂਕਿ ਇਹਨਾਂ ਟ੍ਰੇਨ ਤੇ ਜ- ਟ੍ਰੇਨ ਜਾ ਰਹੀ ਸੀ ਫੌਜੀਆਂ ਦੀ ਤੇ ਵੀ ਟ੍ਰੇਨ ਜ- ਵੀ ਜਾ ਰਹੀ ਸੀ ਤੇ ਇਹ ਕੋ- ਕੁਝ ਜੀਪਾਂ, ਸੱਤ ਅੱਠ ਜੀਪਾਂ ਅ, ਬਈ ਅ, ਜੀਪਾਂ ਤੇ ਫੌਜੀ ਆ ਗਏ। ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਵੀ ਇਸ ਤਰ੍ਹਾਂ ਵੀ ਸਾਨੂੰ ਵੀ ਵੀ ਜਾਣਾ ਪੈਣਾ ਉੱਥੇ ਲੜਾਈ 'ਚ, ਵੀ ਹੁਕਮ ਆ, ਸਮਾਂ ਘੱਟ ਆ ਵੀ ਸਾਨੂੰ, ਵੀ ਬਾਬਾ ਜੀ ਪ੍ਰਸ਼ਾਦ ਦਿੱਤਾ। ਫਿਰ ਬਾਬਾ ਜੀ ਨੇ ਉਹ ਜੀ ਟ੍ਰੇਨ ਜੇ ਲੁਧਿਆਣੇ ਰੁਕੀ ਸੀ, ਬਾਬਾ ਜੀ ਨੇ ਉਹ ਟ੍ਰੇਨ ਨੂੰ ਧੰਨ ਬਾਬਾ ਈਸ਼ਰ ਸਿੰਘ ਆਪ ਪ੍ਰਸ਼ਾਦਾ ਛਕਾਇਆ, ਆਪ ਪ੍ਰਸ਼ਾਦਾ ਛਕਾਇਆ। ਤੇ ਦੇਖੋ ਤੁਸੀਂ ਦੋ ਸਬੂਤ ਦਊਂਗਾ ਜੀ ਮੈਂ। ਪ੍ਰਸ਼ਾਦਾ ਛਕਾਇਆ ਬਾਬਾ ਜੀ ਆਪ। ਤੇ ਬਾਬਾ ਜੀ ਉੱਥੋਂ ਇਹ ਵੀ ਵਚਨ ਕੀਤੇ, ਇਹ ਕਹਿੰਦੇ ਵੀ ਸਾ- ਮੇਰੀ ਆਪ ਦੀ ਰੈਜੀਮੈਂਟ ਆ ਸਤਾਰਾਂ ਸਿੱਖ ਰੈਜੀਮੈਂਟ, ਵੀ ਇਹਦੇ ਵੀ ਗ- ਵੀ ਸਤਾਰਾਂ ਸਿੱਖ ਮੇਰੀ ਆਪ ਦੀ ਰੈਜੀਮੈਂਟ ਆ, ਇਹਦਾ ਕੋਈ ਨੁਕਸਾਨ ਨਹੀਂ ਹੋਊ। ਬੜੀ ਤ- ਤ- ਮ- ਵੀ ਉਹ ਮੈਂ ਇਸ ਰੈਜੀਮੈਂਟ ਦੀ ਪਾਉਂਗਾ ਜੀ। ਆਪਾਂ ਹੁਣ ਜ਼ਿਆਦਾ ਸਾਖੀ ਹੈਗੀ ਜਾਂ ਬਿਕਰਮ ਸਿੰਘ ਦੀ ਆਪਾਂ ਕਰਦੇ ਹਾਂ ਲੈਫਟੀਨੈਂਟ ਜਨਰਲ ਦੀ। ਤੇ ਫਿਰ ਬਾਬਾ ਜੀ ਬਚਨ ਕੀਤੇ, ਉਹ ਰੈਜੀਮੈਂਟ ਅੱਜ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਨਾਂ ਤੇ ਚੱਲ ਰਹੀ ਆ। ਹੁਣ ਇਹ ਤੋਂ ਵਿਸ਼ਵਾਸ ਨਹੀਂ ਕਰਨਾ ਕਿਸੇ ਨੇ, ਉਹ ਮੈਂ ਪਾਉਂਗਾ ਸਾਰੀ ਸਾਖੀ, ਤੁਸੀਂ ਸੁਣੋ। ਤੇ ਜਨਰਲ ਬਿਕਰਮ ਸਿੰਘ ਜੀ ਸੀ ਉੱਨੀ ਸੌ ਬਾਸਠ ਦੇ ਵਿੱਚ ਬਾਬਾ ਜੀ ਵੀ ਉੱਥੇ ਲੜਾਈ ਦੇ ਵਿੱਚ ਪਹੁੰਚੇ ਸੀ, ਕਿਉਂਕਿ ਉਸ ਮੌਕੇ at that time Sardar Surjit Singh Majithia, he was the deputy defence minister of India, deputy defence minister of India. He was a devoted follower of ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ। ਮਜੀਠੀਆ ਸਾਹਿਬ ਬਾਬਾ ਜੀ ਦੇ ਫੋਲੋਅਰ ਸੀਗੇ। ਤੇ ਉਹਨਾਂ ਦੇ ਮਜੀਠੀਆ ਸਾਹਿਬ ਨੇ ਲੜਾਈ ਦੇ ਮੈਦਾਨ ਦੇ ਵਿੱਚ ਸਿੱਖ ਫੌਜੀਆਂ ਨੂੰ ਬਾਬਾ ਜੀ ਦੇ ਬਚਨ ਸਰਵਣ ਕਰਾ ਰਹੇ ਸੀ। ਲੜਾਈ ਦੇ ਮੈਦਾਨ ਦੇ ਵਿੱਚ, ਇਹ ਲੜਾਈ ਦੇ ਮੈਦਾਨ 'ਚ ਬਚਨ ਸਰਵਣ ਕਰਾ ਰਹੇ ਸੀ। ਤੇ ਉਸ ਮੌਕੇ ਵੀ ਸਿੱਖ ਫੌਜੀ ਬਹੁਤ ਬਹੁਤ ਜੋਸ਼ ਨਾਲ ਲੱਗੇ ਹੋਏ ਸੀ। ਤੇ ਉਸ ਮੌਕੇ ਉੱਨੀ ਸੌ ਬਾਸਠ ਦੇ ਵਿੱਚ ਜਿਹੜੀ ਲੜਾਈ ਹੋਈ ਸੀ, ਬੜੀ ਅਹ, ਵੀ ਵੀ ਅਹ, ਵੀ ਗਹਿ ਗੜਵੀਂ ਲੜਾਈ ਸੀਗੀ। ਉਹਦੇ ਵਿੱਚ ਚਾਈਨੀਜ਼ ਵੱਧ ਰਹੇ ਸੀ ਤੇ ਉੱਥੇ ਚਸ਼ੂਲ ਦਾ ਹੈਲੀਕਾਪਟਰ ਦਾ ਅੱਡਾ ਸੀ। ਚਸ਼ੂਲ ਦਾ, ਗੱਲ ਇੱਥੋਂ ਸ਼ੁਰੂ ਹੁੰਦੀ ਹੈ ਚ- ਲਦਾਖ ਦੀ ਜੰਗ ਦੇ ਵਿੱਚ ਜੀ। ਤੇ ਚਸ਼ੂਲ ਦਾ ਹੈਲੀਕਾਪਟਰ ਦਾ ਅੱਡਾ ਸੀ ਤੇ ਚਾਈਨੀਜ਼ ਉਹ ਚਾਹੁੰਦੇ ਸੀ ਵੀ ਉਹ ਅੱਡਾ ਖਾਲੀ ਕੀਤਾ ਜਾਵੇ। ਇਹਦੇ ਅੱਡੇ ਦੀ ਕਮਾਂਡ ਜਿਹੜਾ ਸੀਗਾ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਸੰਭਾਲਿਆ ਸੀ, ਬਿਕਰਮ ਸਿੰਘ ਸੰਭਾਲਿਆ ਸੀ। ਤੇ ਚਾਈਨਾ ਦੇ ਉੱਥੇ ਕਿਉਂਕਿ ਨਾ ਜੀ ਦੁਭਾਸ਼ੀਏ ਰਾਹੀਂ ਬੱਚੇ ਜੰਗ ਦੇ ਮੈਦਾਨ 'ਚ ਸਪੀਕਰਾਂ ਦੇ ਵਿੱਚ ਦੁਭਾਸ਼ੀਏ ਰਾਹੀਂ ਵੀ ਚੀਨੀਆਂ ਨੂੰ ਵੀ ਮੈਸੇਜ ਦਿੱਤਾ ਜਾ ਰਿਹਾ ਸੀ, ਚੀਨੀ ਆਪਾਂ ਨੂੰ ਵੀ ਮੈਸੇਜ ਦੇ ਰਹੇ ਸੀ ਦੁਭਾਸ਼ੀਏ ਰਾਹੀਂ, ਮਤਲਬ ਪੰਜਾਬੀ ਹਿੰਦੀ 'ਚ ਦੇ ਰਹੇ ਸੀ, ਉੱਧਰ ਆਪਾਂ ਚਾਈ ਚਾਈਨੀਜ਼ ਦੇ ਰਹੇ ਸੀ।
ਤੇ ਉਹਨਾਂ ਦਾ ਦੁਭਾਸ਼ੀਏ ਰਾਹੀਂ ਮੈਸੇਜ ਆਇਆ ਵੀ ਬਿਕਰਮ ਸਿੰਘ, ਤੂੰ ਹਵਾ ਵਿੱਚ ਚਸ਼ੂਲ ਦਾ ਹਵਾਈ ਅੱਡਾ ਛੱਡ ਦੇ, ਹੈਲੀਕਾਪਟਰ ਹੈਲੀਕਾਪਟਰ ਦਾ ਅੱਡਾ ਸੀ ਛੱਡ ਦੇ, ਨਹੀਂ ਤੇਰਾ ਬਹੁਤ ਨੁਕਸਾਨ ਹੋਊ। ਬਿਕਰਮ ਸਿੰਘ ਨੇ ਜਵਾਬ ਦਿੱਤਾ ਵੀ ਕਹਿੰਦਾ ਮੈਂ ਜਦੋਂ ਤੱਕ ਬਿਕਰਮ ਸਿੰਘ ਇੱਥੇ ਆ, ਮੈਂ ਅੱਡਾ ਨਹੀਂ ਛੱਡਣਾ। ਤੇ ਬਿਕਰਮ ਸਿੰਘ ਆਪ ਰੀਂਗ ਕੇ, ਇਹ ਤੁਸੀਂ ਆਪਾਂ ਸਰਚ ਕਰੋ ਨਾ, ਦੇਖੋ, ਰੀਂਗ ਰੀਂਗ ਕੇ ਜਾ ਕੇ ਵੀ ਫੌਜੀਆਂ ਨੂੰ ਹੱਲਾਸ਼ੇਰੀ ਦਿੰਦਾ ਰਿਹਾ, ਮੋਰਚੇ ਇੱਕ ਮੋਰਚੇ ਦੂਜੇ ਮੋਰਚੇ ਮੋਰਚੇ ਤੇ ਉਸ ਮੌਕੇ ਬਾਬਾ ਜੀ ਦੇ ਵੀ ਵੀ ਸੰਗਤਾਂ ਨੂੰ, ਫੌਜੀਆਂ ਨੂੰ ਬਾਬਾ ਜੀ ਦੇ ਦਰਸ਼ਨ ਹੋਏ ਸੀ ਸਾਹਿਬ। ਇਹ ਬਚਨ ਜਿਹੜੇ ਆ, ਇਹ ਭਾਈ ਨਰਾਇਣ ਸਿੰਘ ਜੀ ਜਿਹੜੇ ਆ ਸਟੇਟ ਸੈਕਟਰੀ ਨਾਨਕਸਰ ਦੇ ਆ ਮੁਜ਼ੱਫਰਨਗਰ, ਉਹਨਾਂ ਨੇ ਵੀ ਸੁਣਾਏ ਸੀ। ਫੌਜੀ ਆਏ ਸੀ, ਉਹ ਦੇਖਣਾ ਚਾਹੁੰਦੇ ਸੀ ਵੀ ਉਹ ਕਿਹੜੇ ਸੰਤ ਮਹਾਂਪੁਰਸ਼ ਦੀ ਲੜਾਈ ਦੇ ਵਿੱਚ ਗਏ ਸੀ। ਫਿਰ ਉੱਥੋਂ ਵੀ ਨਾਨਕਸਰ ਵੀ ਆਏ ਸੀ, ਉਹਨਾਂ ਨੇ ਪਛਾਣ ਲਿਆ, ਕਹਿੰਦੇ ਬਾਬਾ ਜੀ ਸੀ, ਬਾਬਾ ਜੀ ਗਏ ਸੀ ਆਪ ਲੜਾਈ 'ਚ ਹਨਾ। ਤੇ ਉਸ ਮੌਕੇ ਫਿਰ ਬਿਕਰਮ ਸਿੰਘ ਨੇ ਛੱਡਿਆ ਸੀ। ਫਿਰ ਲੜਾਈ ਬਹੁਤ ਜ਼ਿਆਦਾ ਵਧੀ ਸੀ। ਫਿਰ actually Bikram Singh conduct the operation in Ladakh and halted the Chinese. ਇਹਨਾਂ ਨੇ ਲਦਾਖ ਦਾ ਲ- ਲਿਆ ਤੇ halt the Chinese actually ਨਾ ਉਹਨੇ ਪਿੱਛੇ ਕਰਤਾ। He was known as Dragon Killer. He General Lieutenant General Bikram Singh known as a Dragon Killer, Dragon Killer ਤੌਰ ਤੇ ਜਾਣਿਆ ਜਾਂਦਾ ਸੀ। ਤੇ and he was dreaded by the Chinese due to the boldness and fearlessness. ਉਹਦੀ ਬਹਾਦਰੀ ਕਰਕੇ ਚਾਈਨੀਜ਼ ਉੱਤੇ ਬਹੁਤ ਜ਼ਿਆਦਾ ਵੀ ਹੋਏ ਸੀਗੇ, ਵੀ ਕਾਬਲ ਸੀ। ਤੇ General Lieutenant Bikram Singh was a dedicated personality. Uh, Lieutenant General Bikram Singh was a dedicated personality who used to visit the army canteen to see the see the uh, quality of the foods being served to the army jawans. ਉੱਥੇ ਜਵਾਨਾਂ ਦੇ ਫੂਡ ਵੀ ਚੈੱਕ ਕਰਦੇ ਹੁੰਦੇ ਸੀ ਵੀ ਉਹਨਾਂ ਨੂੰ ਫੂਡ ਕਿਸ ਤਰ੍ਹਾਂ ਦਾ ਮਿਲਦਾ ਸੀ ਬਿਕਰਮ ਸਿੰਘ ਨਾਲ। ਤੇ ਬਾਬਾ ਜੀ ਦੇ ਦਰਸ਼ਨ ਉਹਨਾਂ ਨੇ ਵੀ ਉੱਨੀ ਸੌ ਬਾਸਠ, ਸੈਪਟੰਬਰ ਉੱਨੀ ਸੌ ਬਾਸਠ ਵਿੱਚ ਪਹਿਲਾਂ ਲੜਾਈ 'ਚ, ਫਿਰ ਸੈਪਟੰਬਰ ਉੱਨੀ ਸੌ ਜਦੋਂ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਜੀਠੀਆ ਹਾਊਸ ਸ਼ਿਮਲੇ ਗਏ ਆ ਤੇ ਵੀ ਸ਼ਿਮਲੇ ਗਏ ਆ ਤੇ ਉੱਥੇ ਇਹ ਵੀ ਅਮ, ਮਜੀਠੀਆ ਸਾਹਿਬ ਵੀ ਸੀ, ਕਿਉਂਕਿ he was a Deputy Defence Minister of India at that time. ਤੇ ਉਹ ਲੜਾਈ ਦਾ ਫਿਰ ਜਦ ਵੀ ਉਸ ਤੋਂ ਬਾਅਦ ਇੱਥੇ ਜਦੋਂ ਗਏ ਤੇ ਫਿਰ ਫਿਰ ਇਹਨਾਂ ਨੇ ਬਾਬਾ ਜੀ ਦੇ ਦਰਸ਼ਨ ਉੱਥੇ ਮਜੀਠਾ ਹਾਊਸ ਕੀਤੇ। ਮੈਨੂੰ ਮੈਨੂੰ ਇਹ ਮੈਂ ਉੱਨੀ ਸੌ ਛਿਆਸਠ ਦੇ ਵਿੱਚ uh, I was looking for a job in bank actually, and Sir Surjit Singh Majithia, he was the, the director of uh, Punjab and Sind Bank and Hindustan Commercial Bank. And uh, ਮ- ਮੇਰੇ ਨਾਲ ਅ, ਫੌਜੀ ਬੈਰਕ ਵਾਲੇ ਨਾਨਕਸਰ ਉਹਨਾਂ ਬਾਬਾ ਜੀ ਦੇ ਪਹਿਲੇ ਦਫ਼ਤਰ ਦੇ ਫੌਜੀ ਬੈਰਕ, ਮੈਂ ਤੇ ਫੌਜੀ ਸਾਹਿਬ ਅਸੀਂ ਦੋਨੋਂ ਗਏ ਸੀ ਵੀ ਅਹ, ਬਈ ਪਹਿਲਾਂ ਦਿੱਲੀ ਗਏ ਜੀ, ਫਿਰ ਦਿੱਲੀ ਤੋਂ ਲਖਨਊ ਗਏ, ਲਖਨਊ ਦੇ ਗੋਂਡਾ, ਫਿਰ ਮੈਨੂੰ ਦਾ ਯਾਦ ਆ, ਫਿਰ ਲਖਨਊ ਤੋਂ ਅਸੀਂ ਗੋਰਖਪੁਰ ਗਏ। ਫਿਰ ਰਸਤੇ ਸਟੇਸ਼ਨ ਹੈ ਗੋਂਡਾ, ਬਸਤੀ, ਗੋਰਖਪੁਰ। ਫਿਰ ਗੋਰਖਪੁਰ ਤੋਂ ਜਦੋਂ ਅਸੀਂ ਸਟੇਸ਼ਨ ਉਤਰੇ ਹਾਂ, ਫਿਰ ਉੱਥੋਂ ਮਜੀਠੀਆ ਸਾਹਿਬ ਨੇ ਵੀ ਆਪਦੇ ਵੀ ਡਰਾਈਵਰ ਭੇਜਿਆ ਹੋਇਆ ਸੀ ਸਾਡੇ ਵਾਸਤੇ। ਸਰ ਮੈਨੂੰ ਤਾਂ ਕੌਣ ਜਾਣਦਾ ਸੀ, ਫੌਜੀ ਬੈਰਕਾਂ ਦੇ ਸੀ ਜੀ ਇਹਨਾਂ ਗੱਲ ਤੇ ਵੀ ਫੌਜੀ ਬੈਰਕਾਂ ਦੇ ਵੀ ਨਾਲ ਫਿਰ ਅਸੀਂ ਉੱਥੇ ਮਜੀਠੀਆ ਸਾਹਿਬ ਦੇ ਹਾਊਸ ਉੱਥੇ ਰਹੇ ਸੀ। ਉੱਥੇ ਬਾਬਾ ਜੀ ਬਚਨ ਚੱਲਦੇ ਹੁੰਦੇ ਸੀ। ਫਿਰ ਉੱਥੇ ਮਜੀਠੀਆ ਸਾਹਿਬ ਨੇ ਵੀ ਇਹ ਬਚਨ ਦੱਸੇ ਵੀ ਉੱਨੀ ਸੌ ਸੱਠ ਚ ਵੀ ਵੀ ਬਿਕਰਮ ਸਿੰਘ ਵੀ ਉੱਥੇ ਆਏ ਸੀ ਤੇ ਵੀ ਸੈਪਟੰਬਰ ਆਏ ਸੀ। ਤੇ ਬਾਬਾ ਜੀ ਨੇ ਜੀ ਉਸ ਮੌਕੇ ਬਾਬਾ ਜੀ ਨੇ ਬਿਕਰਮ ਸਿੰਘ ਨੂੰ ਆਪਾਂ ਵੀ ਬਚਨ ਕੀਤਾ ਵੀ ਵੀ ਬਿਕਰਮ ਸਿੰਘ ਵੀ ਤੂੰ ਇੰਨੀ ਚੜ੍ਹਦੀ ਕਲਾ ਵਾਲਾ ਸਿੰਘ ਆ, ਵੀ ਤੂੰ ਵੀ ਵੀ ਚੜ੍ਹਦੀ ਕਲਾ ਸਿੰਘ ਆ, ਪਰ ਤੇਰੀ ਵੀ ਉਮਰ ਘੱਟ ਆ। ਬਾਬਾ ਜੀ ਬਚਨ ਕੀਤਾ ਵੀ ਤੇਰੀ ਸਾਧੂ ਸਾਧੂ ਬੋਲੇ ਸਹਿ ਸਾਧੂ ਕਾ ਬੋਲਾ ਬਿਰਥ ਜੇ। ਬਾਬਾ ਜੀ ਬਚਨ ਕੀਤਾ ਵੀ ਬਿਕਰਮ ਸਿੰਘ ਵੀ ਤੇਰੀ ਵੀ ਵੀ ਤੇਰੀ ਉਮਰ ਘੱਟ ਆ, ਵੀ ਤੂੰ ਨਿਤਨੇਮ ਵਧਾ ਤੇ ਇੱਕ ਅੰਮ੍ਰਿਤ ਛਕ। ਉਹ ਕਹਿੰਦਾ ਸ- ਬਾਬਾ ਜੀ ਨੇ ਪ੍ਰੋਮਿਸ ਕਰ ਲਿਆ ਜੀ, ਹਾਂ ਵੀ ਕਹਿੰਦਾ ਬਾਬਾ ਜੀ ਸ- ਸਤ ਵਚਨ ਜੀ ਮੈਂ ਕ- ਛਕੂੰਗਾ। ਪਰ ਘੋਲ ਹੋ ਜਾਂਦੀ ਜੀ ਬੰਦੇ ਕੋਲ। ਫਿਰ ਬ- ਵੀ ਜਦੋਂ ਫਿਰ ਬਾਬਾ ਜੀ ਨੇ ਵੀ ਅਕਤੂਬਰ ਨੂੰ ਸੱਤ ਅਕਤੂਬਰ ਨੂੰ ਬਾਬਾ ਜੀ ਭਾਣਾ ਵਰਤਾਤਾ ਤੇ ਤੇ ਉਹ ਫਿਰ ਉਹ ਬਾਬਾ ਜੀ ਨੇ ਭਾਣਾ ਵਰਤਾਤਾ। ਫਿਰ ਬਿਕਰਮ ਸਿੰਘ ਨੇ ਉੱਥੇ ਬਾਬਾ ਜੀ ਦੇ ਭਾਣਾ ਵਰਤਾਉਣ ਤੇ ਵੀ ਬ- ਬਾਬਾ ਜੀ ਦੇ ਦਸਵੇਂ ਦੇ ਸਿਰ ਤੇ ਪਹੁੰਚੇ ਹੋਏ ਸੀ ਬਿਕਰਮ ਸਿੰਘ ਆਪ ਵੀ ਉੱਥੇ ਸੀ, ਪਹੁੰਚੇ ਸੀ। ਪਰ ਦੇਖੋ ਜੀ ਬਚਨ ਨਾ ਮੰਨ ਸਕਿਆ ਜੀ। ਕੋ ਹੁੰਦਾ ਜੀ ਅਹ ਸਭ ਕੋ ਅਹ ਕਹਿੰਦੇ ਨੇ ਸਭ ਕੋ ਅਹ ਤੇਰੇ ਵਸ ਤੂੰ ਅਗਮ ਅਗੋਚਰ ਤੂੰ ਭਗਤਾਂ ਕੇ ਬਸ ਭਗਤਾਂ ਤਾਣ ਤੇਰਾ ਨਾ ਨੌ ਸੌ ਬਾਹਠ ਅੰਕ ਚਾਹੀਏ ਨਾ। ਤੇ ਉਹ ਵਿੱਚ ਹੁੰਦਾ ਜੀ ਕਿ ਸੂਰਬੀਰਾਂ ਦੀ ਕਹਾਵਤ ਹੁੰਦੀ ਹੈ, ਸੂਰਾ ਸੋ ਪਹਿਚਾਣੇ ਜੋ ਲਰੇ ਦੀਨ, ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਚ ਹੈ, ਸੂਰਾ ਸੋ ਪਹਿਚਾਣੇ ਜੋ ਲਰੇ ਦੀਨ ਕੇ ਪੁਰਜਾ ਪੁਰਜਾ ਕੱਟ ਕਬੂ ਨਾ ਛੱਡੇਗੇ। Bikram Singh that type of personality ਸੀਗੇ। ਬਾ- ਬਾਬਾ ਜੀ ਦੇ ਬਹੁਤ ਸ਼ਰਧਾਲੂ ਸੀ। ਇਹ ਸਾਖੀ ਜੀ ਵੀ ਵੀ ਦੇਖੋ ਨਵੀਂ ਸਾਖੀ ਆ ਵੀ, ਪਰ ਇਹ ਤੁਹਾਨੂੰ ਮੈਂ ਇਹਦੀ ਮੈਂ ਤੁਹਾਨੂੰ ਦੱਸੂਗਾ ਜੀ, ਮੈਂ ਕਲੂ ਦੱਸੂਗਾ ਵੀ ਕਿੱਥੋਂ ਤੁਹਾਨੂੰ ਵੀ ਇਹ ਚੀਜ਼ਾਂ ਪ੍ਰਾਪਤ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਜੀ, ਹਨਾ, ਦੇਖ ਸਕਦੇ ਹੋ ਵੀ ਉੱਥੇ ਵੀ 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 ਸਾਰਾ ਵੀ ਵੀ ਜਿਹੜਾ ਜਨਰਲ ਬਿਕਰਮ ਸਿੰਘ ਸੀ ਜੀ, ਫਿਰ ਇਹ ਵੀ ਇਹਨਾਂ ਦੇ ਵੀ ਆਪਣੇ ਹਾਂ ਵੀ ਬ- ਬਾਬਾ ਜੀ ਨੇ ਭਾਣਾ ਵਰਤਾਇਆ ਸੱਤ ਅਕਤੂਬਰ ਨੂੰ, ਸੱਤ ਅਕਤੂਬਰ ਉੱਨੀ ਸੌ ਤਰੇਹਠ ਨੂੰ। ਫਿਰ ਬਿਕਰਮ ਸਿੰਘ ਦਾ ਜਿਹੜਾ ਜਹਾਜ਼ ਸੀਗਾ ਵੀ ਵੀ ਬਿਕਰਮ ਸਿੰਘ ਦਾ ਜਹਾਜ਼ ਸੀਗਾ ਤੇ ਉਹ ਜਹਾਜ਼ ਦੇ ਵਿੱਚ, ਹਾਲਾਂਕਿ ਆਰਮੀ ਦਾ ਇੱਕ ਅਸੂਲ ਆ ਜੀ, ਆਰਮੀ ਦਾ ਅਸੂਲ ਹੈ ਇੱਕ ਹੈਲੀਕਾਪਟਰ ਵਿੱਚ ਇੱਕ ਲੈਫਟੀਨੈਂਟ ਜਨਰਲ ਬਹਿ ਸਕਦਾ, ਫੌਜੀ ਜਵਾਨ, ਇਹ ਫੌਜੀ ਅਫਸਰ ਇੱਕ ਬਹਿ ਸਕਦਾ। ਉਸ ਜਹਾਜ਼ ਵਿੱਚ ਛੇ ਫੌਜੀ ਅਫਸਰ ਸੀਗੇ। ਇਹ ਡਾਊਟਫੁਲ ਚੀਜ਼ਾਂ ਹੁੰਦੀਆਂ ਜੀ, ਡਾਊਟਫੁਲ। ਪਰ ਉਸ ਤੋਂ ਜਦੋਂ ਲੜ ਸੱਚ ਆਪਾਂ ਪਹਿਲਾਂ ਦੱਸਿਆ ਉੱਨੀ ਸੌ ਬਾਸਠ ਦੀ ਲੜਾਈ ਖਤਮ ਹੋਈ ਆ ਤੇ ਬਿਕਰਮ ਬਿਕਰਮ ਸਿੰਘ ਤੋਂ ਸਾਰੇ ਵੀ ਇਸ ਤਰ੍ਹਾਂ ਭੈ ਖਾਣ ਲੱਗੇ ਸੀ ਵੀ ਸਾਰੇ ਵੀ ਵੀ ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ, ਤੁਸੀਂ ਸਮਝੋਗੇ ਸਾਰਾ ਕੁਝ ਆਪੇ। ਉਸ ਮੌਕੇ ਬਿਕਰਮ ਸਿੰਘ ਦੀ ਮੀਟਿੰਗ ਰੱਖੀ ਗਈ ਵੀ ਕਿਸੇ ਹਾਈ ਪਰਸਨੈਲਿਟੀ ਦੇ ਵਿੱਚ ਨਾਲ, ਤੇ ਹਾਈ ਪਰਸਨੈਲਿਟੀ ਦੀ ਮੀਟਿੰਗ ਰੱਖੀ ਗਈ ਤੇ ਵੀ ਸਾਰੇ ਫੌਜੀ ਜਵਾਨ ਜਨਰਲ ਬੈਠੇ ਸੀ। ਉਹ ਉੱਥੇ ਸਾਹਮਣੇ ਇੱਕ ਬੈਠੇ ਸੀ ਜਿਹੜਾ ਹਾਈ ਪਰਸਨੈਲਿਟੀ ਜੋ ਸੀ, ਕੋਈ ਚੀਫ ਸੀਗਾ ਜੀ, ਜਿਹੜਾ ਆਪਣੇ ਕੋਈ ਸੀਗੇ ਤੇ ਵੀ ਜ- ਵੀ ਦੇਸ਼ ਦੇ ਕੋਈ ਚੀਫ ਸੀਗੇ ਤੇ ਉਹਨਾਂ ਬੈਠੇ ਸੀ ਉਹਨਾਂ ਦੇ ਸਾਹਮਣੇ, ਕਿਉਂਕਿ ਉਸ ਮੌਕੇ ਇਹ ਖਤਰਾ ਹੋ ਗਿਆ ਸੀ ਵੀ ਵੀ ਸ਼ਾਇਦ ਹੋ ਸਕਦਾ ਇੱਥੇ ਵੀ ਭਾਰਤ ਦੇ ਵਿੱਚ ਫੌਜੀ ਰਾਜ ਆ ਜੇ।
ਫੌਜੀ ਰਾਜਾ ਜੀ। ਤੇ ਬਿਕਰਮ ਸਿੰਘ ਤੇ ਦੌਲਤ ਸਾਹਿਬ, ਲੈਫਟੀਨੈਂਟ ਦੌਲਤ ਸਿੰਘ, ਲੈਫਟੀਨੈਂਟ ਆਤਮਾ ਸਿੰਘ, ਇਹ ਸਾਰੇ ਬੜੇ ਬ- ਬਹਾਦਰ ਜਰਨੈਲ ਸੀਗੇ। ਤੇ ਉਸ ਗ੍ਰੇਟ ਪਰਸਨੈਲਿਟੀ ਦੇ ਮੂਹਰੇ ਸਰਦਾਰ ਬਿਕਰਮ ਸਿੰਘ ਦਾ ਟੇਬਲ ਲਾਤਾ ਜੀ, ਵੀ ਡਿਨਰ ਤਿਆਰ ਕੀਤਾ ਗਿਆ, ਰੱਖਿਆ ਗਿਆ, ਬਾਕੀ ਸਾਰੇ ਪਾਸੇ ਸੀ। ਜਨਰਲ ਬਿਕਰਮ ਸਿੰਘ ਦਾ, ਲੈਫਟੀਨੈਂਟ ਬਿਕਰਮ ਸਿੰਘ ਦਾ ਜਿਹੜੀ ਸੀ ਉੱਥੇ ਪਲੇਟ ਰੱਖੀ ਗਈ। ਉਹ ਜਿਹੜਾ ਪਲੇਟ ਜਦੋਂ ਖਾਣ ਲੱਗੇ, ਫੂਡ ਖਾਣ ਲੱਗੇ, ਤੇ ਸਾਰਿਆਂ ਨੂੰ ਨਾਈਫ ਐਂਡ ਫੋਰਕਸ ਦਿੱਤੇ ਗਏ। ਉਹਨਾਂ ਦਾ ਜਿਹੜਾ ਡਿਨਰ ਸੀ ਨਾ, ਨਾਈਫ ਫੋਰਕਸ ਨਾਲ ਖਾਂਦੇ ਸੀ, ਨਾਈਫ ਐਂਡ ਫੋਰਕਸ ਜੀ ਗੋਰੇ ਖਾਂਦੇ ਆ, ਤੇ ਵੀ ਨਾਈਫ ਫੋਰਕਸ ਨਾਲ ਖਾਂਦੇ ਸੀ। ਬਿਕਰਮ ਸਿੰਘ ਦੇ ਕੋਲ ਦੇਖੋ ਫੋਰਕ ਰੱਖਤਾ ਇਕੱਲਾ। He and he was sitting right in uh, front of the great great personality of India ਤੇ ਤੇ well known person of India. ਤੇ ਉਹਦੇ ਸਾਹਮਣੇ ਬਿਕਰਮ ਸਿੰਘ ਦੇ, they were going to check the check the uh, personalities and attitude of Bikram Singh, but the reaction is going to give to the uh, chief of the Indian actually. And ਉੱਥੇ ਰੱਖਿਆ ਸੀ ਇਕੱਲਾ ਫੋਰਕ ਰੱਖਤਾ, ਨਾਈਫ ਨਹੀਂ ਰੱਖਿਆ। ਬਿਕਰਮ ਸਿੰਘ ਨੇ ਸਾਰੇ ਪਾਸੇ ਦੇਖਿਆ ਵੀ ਸਾਰੇ ਕੋਲ, everybody got the knives and forks, but Bikram Singh was the only one who just got a fork only. Bikram Singh ਨੇ ਦੇਖੋ ਇੰਨਾ ਦਲੇਰ ਸੀ, ਬਿਕਰਮ ਸਿੰਘ ਨੇ ਅਹ, ਵੀ ਮੰਗਿਆ ਨਹੀਂ ਫੋਰਕ ਵੀ ਮੈਨੂੰ ਫੋ ਮੈਨੂੰ ਨਾਈਫ ਦੇ ਦਿਓ, ਮੰਗਿਆ ਨਹੀਂ। ਬਿਕਰਮ ਸਿੰਘ ਨੇ ਆਪਦੀ ਡੱਬ ਦੇ ਵਿੱਚ ਆਪਦੇ ਨਾਈਫ ਤਾਂ ਇਹਨਾਂ ਕੋਲ ਹੁੰਦਾ ਜੀ ਫੌਜੀਆਂ ਕੋਲ, ਜੋ ਅਫਸਰ ਕੋਲ, ਇਹਨੇ ਨਾਈਫ ਆਪਦਾ ਆਪਦਾ ਕੱਢਿਆ, ਨਾਈਫ ਐਡਾ ਨਾਈਫ ਕੱਢ ਕੇ, ਨਾਈਫ ਦਾ ਕੱਢ ਕੇ ਤੇ ਫੋਰਕ ਨਾਲ ਖਾਣ ਲੱਗੇ। ਤੇ ਇਹ ਜਿਹੜੇ ਸੀ ਉਹ ਸਾਰੇ ਹੈਰਾਨ ਹੋ ਗਏ ਵੀ ਇੰਨਾ ਵੀ ਡੇਅਰ ਪਰਸਨ ਬਿਕਰਮ ਸਿੰਘ, ਇੰਨਾ ਡੇਅਰ ਪਰਸਨ ਬਿਕਰਮ ਸਿੰਘ ਵੀ ਵੀ ਉਹ ਸਾਰੇ ਘਬਰਾ ਗਏ ਸੀ। ਫਿਰ ਉਸ ਮੌਕੇ ਵੀ ਉਹਨਾਂ ਨੇ ਦੇਖੋ ਤੁਸੀਂ, ਉਹਨਾਂ ਨੇ ਕੋਈ ਸਾਜ਼ਿਸ਼ ਰਚਣੀ ਪੈਣੀ ਸੀ ਵੀ ਕੀ ਕੀਤਾ ਜਾਵੇ। ਸ- ਅ- ਇਹ ਤਾਂ ਚੀਜ਼ਾਂ ਆਮ ਆਈਆਂ ਸੀ, ਪਰ ਮੈਂ ਨਹੀਂ ਉਹਨਾਂ ਚੀਜ਼ਾਂ ਕੋਈ ਕੁਆਲੀਫਾਈ ਆਪਣਾ ਕਹਿੰਦਾ ਵੀ ਐਡਮਿਟ ਕਰਦਾ ਵੀ ਇਹ ਚੀਜ਼ਾਂ, ਪਰ ਇਹ ਚੀਜ਼ਾਂ ਰਿਊਮਰਸ ਫੈਲੀਆਂ ਸੀ ਵੀ ਹਾਲਾਂਕਿ ਤੁਸੀਂ ਸਰਚ ਕਰੋ, ਇੱਕ ਜਵਾਨ ਇੱਕ ਹੈਲੀਕਾਪਟਰ, ਇੱਕ ਮਿਲਟਰੀ ਆਫੀਸਰ ਬੈਠ ਸਕਦਾ। ਇਸ ਬਿਕਰਮ ਸਿੰਘ ਨੇ ਫਿਰ ਜਿਹੜਾ ਇਹਨਾਂ ਬਿਕਰਮ ਸਿੰਘ ਦਾ ਪਹਿਲਾ ਜਨਮ ਸੀਗਾ ਜੀ, ਇਸ ਜਨਮ ਸੀਗਾ ਇਹਨਾਂ ਦਾ ਬਾਰਾਂ ਅਕਤੂਬਰ ਉੱਨੀ ਸੌ ਅਠਾਰਾਂ ਨੂੰ ਹੋਇਆ ਸੀ। ਤੇ ਫਿਰ ਲੜਾਈ ਤੋਂ ਬਾਅਦ ਬਿਕਰਮ ਸਿੰਘ ਨੂੰ ਜੀ ਤੇ ਲੜਾਈ ਤੋਂ ਬਾਅਦ ਉੱਨੀ ਸੌ ਬਾਸਠ ਲੜਾਈ, ਫਿਰ ਫਿਰ ਆਹ ਚੀਜ਼ ਹੋਈ, ਫਿਰ ਉੱਨੀ ਸੌ ਬਾਸਠ ਤੋਂ ਫਿਰ ਮਹਾਵੀਰ ਚੱਕਰ ਦਿੱਤਾ ਗਿਆ। ਇਹ ਭਾਰਤ ਦਾ ਦੂਜਾ ਵੱਡਾ ਸਨਮਾਨ ਦਾ ਮਹਾਵੀਰ ਚੱਕਰ, ਐਮ ਬੀ ਸੀ ਚੱਕਰ, ਐਮ ਬੀ ਸੀ ਚੱਕਰ, ਮਹਾਵੀਰ ਚੱਕਰ ਮਹਾ ਬਿਕਰਮ ਸਿੰਘ ਦਿੱਤਾ ਗਿਆ, ਭਾਰਤ ਦਾ ਦੂਜਾ ਵੱਡਾ ਚੱਕਰ ਸੀਗਾ, ਉਹ ਦਿੱਤਾ ਗਿਆ। ਫਿਰ ਇਹਨਾਂ ਨੇ ਕੀ ਹੋਈ ਜੀ ਗੱਲ ਇਹ ਵੀ ਮੈਂ ਟੈਲੀਫੋਨ ਨੰਬਰ ਵੀ ਦਊਂਗਾ, ਦੇਖੋ ਤੁਸੀਂ। ਫਿਰ ਉਸ ਮੌਕੇ ਤੇ ਜੀ ਬਈ ਬਾਈ ਅਕਤੂਬਰ ਬਾਬਾ ਜੀ ਦੇ ਭਾਣਾ ਵਰਤੋਂ ਤੋਂ ਸਿਰਫ ਤੇ ਸਿਰਫ ਡੇਢ ਮਹੀਨਾ ਬਾਅਦ, ਕਿਉਂਕਿ ਬਾਬਾ ਜੀ ਦੇ ਬਚਨ ਮੰਨਣ ਚ ਅਣਗਹਿਲੀ ਕਰ ਲਈ ਕਿ ਉਹ ਦਾੜ੍ਹੀ ਵੀ ਟ੍ਰਿਮਿੰਗ ਕਰਦੇ ਸੀ ਤੇ ਵੀ ਅੰਮ੍ਰਿਤ ਵੀ ਨਹੀਂ ਛਕ ਸਕੇ, ਪਾਠ ਵੀ ਨਹੀਂ ਹੋ ਸਕਿਆ ਸੀ ਉਹਨਾਂ ਕੋਲ। ਫਿਰ ਬਾਈ ਬਾਈ ਨਵੰਬਰ ਉੱਨੀ ਸੌ ਤਰੇਹਠ ਨੂੰ ਡੇਢ ਮਹੀਨਾ ਬਾਅਦ, ਪੂਰੇ ਡੇਢ ਮਹੀਨੇ ਬਾਅਦ ਉਹ ਬਾਬਾ ਜੀ ਬਚਨ ਕਰਦੇ ਵੀ ਤੇਰੇ ਬਿਕਰਮ ਸਿੰਘ, ਤੇਰੀ ਉਮਰ ਘੱਟ ਆ, ਵੀ ਦਿਸ ਰਹੀ ਆ, ਵੀ ਤੂੰ ਗੁਰੂ ਦਾ ਵੀ ਅਰਦਾਸ ਕਰ ਵੀ ਤੈਨੂੰ ਵੀ ਗੁਰੂ ਸਾਹਿਬ ਵੀ ਵੀ ਹੋਰ ਉਮਰ ਦੇਣ ਤੇ ਵੀ ਤੁਸੀਂ ਵੀ ਦੇ- ਦੇਸ਼ ਕੌਮ ਦੀ ਸੇਵਾ ਕਰ ਸਕੋ। ਬਾਬਾ ਜੀ ਦੇ ਭਾਣਾ ਵਰਤਾਉਂ ਬਾਬਾ ਜੀ ਨੇ ਕੈਰੋਂ ਨੂੰ ਬਚਨ ਕੀਤਾ ਸੀ, ਉਹ ਵੀ ਬਹੁਤ ਬਾਬਾ ਜੀ ਨੇ ਬਚਨ ਕੀਤਾ ਕੈਰੋਂ ਵੀ ਕੈਰੋਂ ਦਾ ਵੀ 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 ਕ- ਕ- ਵੀ ਕੈਰੋਂ ਦਾ ਸਮਾਂ ਖਤਮ ਹੋ ਗਿਆ। ਉਹ ਕੈਰੋਂ ਵੀ ਉਦੋਂ ਚ ਵੀ ਬਾਬਾ ਜੀ ਤੋਂ ਬਾਅਦ ਸਾਲ ਬਾਅਦ ਹੀ ਪੂਰਾ ਹੋਇਆ ਸੀ, ਚੜ੍ਹਾਈ ਚੜ੍ਹਾਈ ਕਰ ਗਏ ਤੇ ਪਾਪਾਂ ਦੀ ਬੇੜੀ ਭਰ ਚੁੱਕੀ ਹੈ। ਬਾਬਾ ਜੀ ਇਹ ਵਚਨ ਕੀਤਾ ਸੀ ਡਾਕਟਰ ਹਰਚਰਨ ਸਿੰਘ ਜਦੋਂ ਅਖੀਰੀ ਬਾਬੇ ਨੂੰ ਚੈੱਕਅਪ ਕਰਨੇ, ਬਾਬੇ ਨੇ ਵਚਨ ਕੀਤਾ ਵੀ ਕੈਰੋਂ ਦਾ ਸੁਨੇਹਾ ਦੇ ਦੀਂ, ਕੈਰੋਂ ਦੀ ਪਾਪਾਂ ਦੀ ਬੇੜੀ ਭਰ ਚੁੱਕੀ ਆ। ਵੀ ਉਹ ਇੱਕ- ਉਹ ਕਦੇ ਪ- ਮੈਂ ਪਹੁੰਚ ਗਿਆ ਸੀ ਕੈਰੋਂ ਕੋਲ, ਪਰ ਉਹ ਕਹਿੰਦੇ ਅਸੀਂ ਸੁਨੇਹਾ ਡਰਦੇ ਦੇ ਨਹੀਂ ਸਕੇ, ਏਡੀ ਬੜਾ ਬੜਾ ਚੀਫ ਸੀ ਪੰਜਾਬ ਦਾ। ਫਿਰ ਬਿਕਰਮ ਸਿੰਘ ਬਾਈ ਨਵੰਬਰ ਉੱਨੀ ਸੌ ਤਰੇਹਠ ਨੂੰ ਪੁੰਛ ਸੈਕਟਰ ਵਿੱਚ ਪੁੰਛ ਸੈਕਟਰ ਵਿੱਚ ਬਿਕਰਮ ਸਿੰਘ ਤੇ ਹੈਲੀਕਾਪਟਰ ਦਾ ਕ੍ਰੈਸ਼ ਹੋ ਗਿਆ। ਹੈਲੀਕਾਪਟਰ ਪਹਾੜਾਂ ਦੇ ਵਿੱਚ ਕ੍ਰੈਸ਼ ਹੋ ਗਿਆ ਜੀ। ਉਹਦੇ ਵਿੱਚ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਸੀਗਾ, ਐਕਸ ਵੀ ਕਾਰਪਸ ਦਾ ਐਕਸ ਵੀ ਕਾਰਪਸ ਦਾ ਜੀ, ਉਹ ਬਿਕਰਮ ਸਿੰਘ ਸੀਗਾ। ਇਹ ਲੈਫਟੀਨੈਂਟ ਦੌਲਤ ਸਿੰਘ ਸੀਗਾ, commanding commanding officer Western Command, Lieutenant Daulat Singh, ਹਾਂਜੀ। E B Pinto, air officer commanding officer Western Air Air Command, ਇਹ ਵੀ ਪਿੰਟੋ ਵੀ ਸੀ ਨਾਲ। ਫਿਰ major general N K D Nanavati, ਵੀ ਦੇਖੋ ਚਾਰ ਹੋ ਗਏ। ਹੁਣ ਪੰਜਵਾਂ brigadier S R Oberoi, brigadier S R Oberoi, brigadier S R Oberoi. ਛੇਵਾਂ flight lieutenant flight lieutenant S S Sodhi, helicopter pilot. ਛੇ ਆਫੀਸਰ ਹੋ ਗਏ। ਪਹਿਲਾ general Bikram Singh, lieutenant general Bikram Singh, lieutenant general Daulat Singh, E B Pinto, air officer commandant Western Command ਉਹ ਸੀ। ਫਿਰ ਮੇਜਰ ਜਨਰਲ ਐਨ ਕੇ ਡੀ ਨਾਨਾਵਤੀ, ਚੌਥਾ ਬ੍ਰਿਗੇਡੀਅਰ ਐਸ ਓਬਰਾਏ ਤੇ ਪੰਜਵਾਂ ਐਸ ਐਸ ਪੰਜਵਾਂ ਸੀਗਾ ਐਸ ਐਸ ਸੋਢੀ। ਇਹ ਸੀ ਹੈਲੀਕਾਪਟਰ ਕ੍ਰੈਸ਼ ਹੋਇਆ ਸੀ। ਕਿੱਡੀ ਵੱਡੀ ਹੈਰਾਨੀ ਦੀ ਗੱਲ ਹੈ ਜੀ। ਫਿਰ ਕਿਵੇਂ ਇਹ ਗੱਲ ਵੀ ਛੇ ਆਫੀਸਰ ਕਿਵੇਂ ਬਹਿ ਗਏ? ਇਹ ਫਿਰ ਬਾਬਾ ਬਾਬਾ ਜੀ ਦੀ ਫਿਰ ਬਾਬਾ ਜੀ ਦੇ ਬਚਨ ਨਾ ਮੰਨ ਸਕੇ, ਇਹ ਇੱਕ ਗੱਲ ਹੋਈ। ਮਜੀਠੀਆ ਸਾਹਿਬ ਨੇ ਵੀ ਇਹ ਗੱਲ ਦੱਸੀ ਸਾਨੂੰ, ਤੇ ਕਿਉਂਕਿ ਮਜੀਠੀਆ ਸਾਹਿਬ ਤਾਂ ਫਿਰ ਉਸ ਮੌਕੇ ਡਿਫੈਂਸ ਮਿਨਿਸਟਰ ਆਫ ਇੰਡੀਆ ਸੀ। ਫਿਰ ਜਨਰਲ ਬਿਕਰਮ ਸਿੰਘ ਦਾ ਸਟੈਚੂ ਸਟੈਚੂ ਜਿਹੜਾ ਉਹ ਬਿਕਰਮ ਚੌਕ ਅਹ, ਦੇ ਉਹਦੇ bridge of the Tawi River Tawi River Tawi River in Jammu, ਉੱਥੇ ਲਾਇਆ, ਸਟੈਚੂ ਲਾਇਆ ਹੈ। ਤੇ ਅਹ, ਤੇ ਉਹਦੇ ਚ ਉਹ ਜਿਹੜਾ ਸੀ ਨਾ, it was originally it was originally installed at Bikram Chowk, Bikram Chowk ਹੈ ਜੀ, originally installed at Bikram Chowk and and later located uh, near Tawi uh, Tawi Bridge due to the city road works. ਉਹ ਤੇ ਉੱਥੋਂ ਬਿਕਰਮ ਚੌਕ ਤੋਂ ਹਟਾ ਕੇ ਰ- ਵੀ ਉਹ ਤੋਂ ਬਾਅਦ ਅਹ, ਤਵੀ ਰਿਵਰ ਦੇ ਨਾ ਕ- ਕੰਢੇ ਤੇ ਲਾਇਆ ਗਿਆ। ਤੇ ਵੀ ਉੱਥੇ ਉਹਨਾਂ ਦੀ ਜਿਹੜਾ ਜਿਹੜਾ ਵੀ ਤੁਸੀਂ ਅਖੰਡ ਪਾਠ ਉਹਨਾਂ ਦਾ every year twenty second of November ਨੂੰ ਅਖੰਡ ਪਾਠ ਬੀਇੰਗ ਪਰਫਾਰਮਡ ਬਾਈ ਦੀ ਤੇ ਅਹ, ਅਖੰਡ ਪਾਠ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਬਾਈ ਦੀ ਸਿੱਖ ਸੰਗਤ ਗੁਰਦੁਆਰਾ ਸਾਹਿਬ ਹੈ, ਉੱਥੇ ਮਨਾਇਆ ਜਾਂਦਾ ਵਾ। ਤੇ ਵੀ ਉਹਨਾਂ ਦਾ ਸਿੱਖ ਮਿਸ਼ਨ ਜਿਹੜਾ ਵਾ, ਉਹਨਾਂ ਦਾ ਉਹਨਾਂ ਦਾ ਟੈਲੀਫੋਨ ਨੰਬਰ ਵੀ ਆ। ਇਹ ਇਹਦੀ ਗੱਲ ਲਿਖੀ ਹੋਈ ਹੈ, ਬਾਬਾ ਜੀ ਇਹ ਵੀ ਲਿਖੀ ਹੋਈ ਆ। ਇਹ ਵੀ ਸ਼੍ਰੋਮਣੀ ਕਮੇਟੀ ਐਸ ਜੀ ਪੀ ਸੀ ਦੀ ਲਿਸਟ ਆ, ਉਹਨਾਂ ਦਾ ਟੈਲੀਫੋਨ ਨੰਬਰ ਹੈ nine eight seven seven nine eight eight three eight six। S G P C list ਗੁਰੂ ਜਿੱਥੇ ਸੂਰਬੀਰਾਂ ਦੇ ਦਿਨ ਮਨਾਏ ਜਾਂਦੇ ਆ, ਉਹਦੇ ਵਿੱਚ ਇਸ being Ankit being mentioned that uh, Baba Ishar Singh Ji of Nanaksar told uh, told ਆਪਣਾ Lieutenant Bikram Singh that your age is uh, not much actually and you should uh, be baptized and uh, do ਪਾਠ। ਤੇ ਬਾਬਾ ਜੀ ਬਚਨ ਕੀਤੇ ਸੀ। ਤੇ ਦੂਜਾ ਉਹਨਾਂ ਦਾ ਟੈਲੀਫੋਨ ਨੰਬਰ ਹੈਗਾ ਜੀ, ਜਿਹੜੇ ਮਿਸ਼ਨ ਮਨਾਉਂਦੇ ਸਿੱਖ ਮਿਸ਼ਨ ਵਾਲੇ, ਉਹਨਾਂ ਦਾ nine four six three nine six nine one eight five। ਇਹ ਜੀ ਦੇਖੋ ਕਿੰਨੀ, ਦੇਖੋ ਜੀ ਤੁਸੀਂ ਦੇਖੋ ਸਾਖੀ ਵੀ ਕਿਸ ਤਰ੍ਹਾਂ ਵੀ ਇਹ ਬਾਬਾ ਜੀ ਦੇ ਬਚਨ ਵੀ ਵੀ ਬਾਬਾ ਜੀ ਬਚਨ ਕਰ ਦਿੰਦੇ ਸੀ। ਬਾਬਾ ਜੀ ਬਚਨ ਬਹੁਤ ਕੀਤੇ ਸੀ, ਕੈਰੋਂ ਦੇ ਵੀ ਕੀਤੇ। ਜਦ ਬਿਕਰਮ ਨੇ ਲੈਫਟੀਨੈਂਟ ਬਿਕਰਮ ਸਿੰਘ ਬਿਕਰਮ ਸਿੰਘ ਜਦੋਂ ਸਵਰਗਵਾਸ ਹੋਇਆ ਜੀ, ਬਿਕਰਮ ਸਿੰਘ ਦਾ ਬਹੁਤ ਘਾਟਾ ਪਿਆ। ਤੇ ਮੈਂ ਸਤਾਰਾਂ ਸਿੱਖ ਰੈਜੀਮੈਂਟ ਦੀ ਪਾਉਂਗਾ। ਉਹ ਸਤਾਰਾਂ ਸਿੱਖ ਰੈਜੀਮੈਂਟ ਐਵਰੀ ਈਅਰ ਉਹਦੀ ਬਾਬਾ ਜੀ ਉਹਦੀ ਬਰਸੀ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੀ, ਐਵਰੀ ਈਅਰ ਉਹ ਉੱਥੇ ਬਰਸੀ ਤੇ ਮੁੰਡੇ ਆਉਂਦੇ ਆ, ਦਸ ਬਾਰਾਂ ਮੁੰਡੇ ਆਉਂਦੇ ਆ ਆਰਮੀ ਚ। ਉਹਨਾਂ ਦੀ ਕਿਤੇ ਜੰਮੂ ਹੋਵੇ ਜਾਂ ਬਿਹਾਰ ਚ ਹੋਵੇ, ਕਿਤੇ ਹੋਵੇ, ਉਹਨਾਂ ਦੀ ਪਲਟਨ ਉੱਥੋਂ ਆ ਕੇ ਮੁੰਡੇ ਬਾਰਾਂ ਤੇਰਾਂ ਆ ਕੇ ਬਾਬਾ ਜੀ ਦੀ ਬਰਸੀ, ਅਕਤੂਬਰ ਦੀ ਬਰਸੀ ਤੇ ਉੱਥੇ ਹਾਜ਼ਰੀ ਲਵਾਉਂਦੇ ਆ, ਯੂਨੀਫਾਰਮ ਪਾ ਕੇ ਖੜਦੇ ਆ ਮੁੰਡੇ ਹਰੇਕ ਸਾਲ। ਬਾਹਠ ਸਾਲ ਹੋ ਗਏ ਜੀ ਉਹਨਾਂ ਖੜਦੇ। ਮੇਰੀ ਵੀ ਉਹਨਾਂ ਨਾਲ ਫੋਟੋ ਹੈਗੀ ਆ, ਮੈਂ ਫੋਟੋ ਪਾਉਂਗਾ, ਜਲਦੀ ਪਾਉਂ, ਉਹ ਵੀ ਦੇਖਿਓ। ਮੇਰੇ ਪਿਤਾ ਜੀ ਨੇ ਪਾ ਉਹਨਾਂ ਨੂੰ ਪ੍ਰਸ਼ਾਦ ਵਰਤਾਇਆ ਸੀ, ਪ੍ਰਸ਼ਾਦ ਵਰਤਾਇਆ ਫੌਜੀ ਨੂੰ। ਮੈਂ ਸਾਰੀ ਡਿਟੇਲਸ ਦੱਸੂਗਾ। ਇਹ ਬਾਬਾ ਜੀ ਉੱਨੀ ਸੌ ਬਾਹਠ ਦੀ ਲੜਾਈ ਦੀ ਵਿੱਚ ਬਾਬਾ ਜੀ ਆਪ ਗਏ ਸੀ, ਬਾਬਾ ਜੀ ਆਪ ਗਏ ਸੀ। ਬਾਬਾ ਜੀ ਨੇ ਲਹੂ ਨਾਲ ਲਿਬੜੇ ਬਸਤਰ ਉਹ ਸੀੜੇ ਗੁਰਦਾਸਪੁਰ ਪਏ ਆ, ਹੁਣ ਵੀ ਪਏ ਆ, ਜਾ ਕੇ ਤੁਸੀਂ ਦਰਸ਼ਨ ਕਰੋ। ਤੇ ਜੋ ਕਿ ਵੀ ਉੱਥੇ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ ਨੇ ਉਹ ਬਸਤਰ ਜਿਹੜੇ ਸ਼ੀਸ਼ੇ ਲਾ ਕੇ ਰੱਖੇ ਆ। ਬਾਬਾ ਜੀ ਦਸਤਾਰ ਜਿਹੜੀ ਹੈ ਲਹੂ ਨਾਲ ਲਿਬੜੀ ਹੋਈ ਆ, ਚੋਲਾ ਵੀ ਲਹੂ ਨਾਲ ਲਿਬੜਿਆ, ਲਹੂ ਦੇ ਮਾਰਕ ਪਏ ਹੋਏ ਆ। ਤੇ ਆਪਣਾ ਜਿਹੜਾ ਹਜ਼ੂਰੀ ਆ ਉੱਥੇ ਲਹੂ ਦੇ ਮਾਰਕ ਆ, ਉਹ ਸਾਰੇ ਬਸਤਰ ਪਏ ਆ ਬਾਬਾ ਜੀ। ਤੇ ਵੀ ਇਹ ਬਾਬਾ ਮਤਲਬ ਕਹਿਣ ਦਾ ਸੀ ਵੀ ਇਹ ਸਾਖੀਆਂ ਜੀ, ਮੈਂ ਵੀ ਵੀ ਆਪਾਂ ਜਿਹੜੀ ਵੀ ਸਾਖੀ ਪਾਉਣੀ ਹੈ ਨਾ, ਵੀ ਬਾਬਾ ਜੀ ਸਾਖੀ ਜੋ ਆਊਗੀ ਵੀ ਬਾ ਕਮਾਲ ਸਾਖੀਆਂ ਆਉਣਗੀਆਂ ਤੇ ਵਿਦ ਪ੍ਰੂਫਸ ਪਾਵਾਂਗੇ। ਜਦ ਲੈਫਟੀਨੈਂਟ ਬਿਕਰਮ ਸਿੰਘ ਸਾਖੀ ਇਹ ਆਪਾਂ ਦੇਖੋ, ਸੁਣੋ ਤੇ ਵੀ ਕਿੰਨੇ ਵੀ ਬਾਬਾ ਜੀ ਦੇ ਬਚਨ ਮੰਨਣਾ। ਜੇ ਬਚਨ ਦਾ ਆਪਣਾ ਘੋਲ ਕਰਕੇ ਆਪਾਂ ਬਚਨ ਨਹੀਂ ਮੰਨ ਸਕੇ ਤੇ ਫਿਰ ਆਪਾਂ ਨੂੰ ਵੀ ਆਪਾਂ ਕਿ ਕਿ ਵੀ ਨੁਕਸਾਨ ਖਾ ਜਾਂਦੇ ਹਾਂ। ਇਹ ਬਚਨ, ਇਹੀ ਬੇਨਤੀ ਹੈ ਜੀ, ਭੁੱਲ ਚੁੱਕ ਦੀ ਮਾਫੀ ਦਿਓ। ਅੰਤ ਵਿੱਚ ਦਾਸ ਮਾਫੀ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।